ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੌੜੀ। ਨਾਇ ਸੁਣਿਐ ਮਨ ਰਹਿਸੀਐ, ਨਾਮੇ ਸਾਂਤ ਆਈ। ਨਾਇ ਸੁਣਿਐ ਮਨ ਤ੍ਰਿਪਤੀਐ, ਸਭ ਦੁਖ ਗਵਾਈ। ਨਾਇ ਸੁਣਿਐ ਨਾਉ ਊਪਜੈ, ਨਾਮੇ ਵਡਿਆਈ। ਨਾਮੇ ਹੀ ਸਭ ਜਾਤ ਪਤ, ਨਾਮੇ ਗਤ ਪਾਈ। ਗੁਰਮੁਖ ਨਾਮ ਧਿਆਈਐ, ਨਾਨਕ ਲਿਵ ਲਾਈ।
ਸ਼ਲੋਕ ਮਹੱਲਾ ਪਹਿਲਾ। ਜੂਠ ਨਾ ਰਾਗੀ, ਜੂਠ ਨਾ ਵੇਦੀ, ਜੂਠ ਨਾ ਚੰਦ ਸੂਰਜ ਕੀ ਭੇਦੀ। ਜੂਠ ਨਾ, ਇੱਥੇ ਵਿਸਰਾਮ ਲਾਉਣਾ ਹੈ। ਜੂਠ ਨਾ ਅੰਨੀ, ਜੂਠ ਨਾ ਨਾਈ, ਜੂਠ ਨਾ ਮੀਂਹ ਵਰਿਆ ਸਭ ਥਾਈ। ਜੂਠ ਨਾ ਧਰਤੀ, ਜੂਠ ਨਾ ਪਾਣੀ, ਜੂਠ ਨਾ ਪੌਣੈ ਮਾਹਿ ਸਮਾਣੀ। ਨਾਨਕ ਨਿਗੁਰਿਆ ਗੁਣ ਨਾਹੀ ਕੋਏ। ਨਾਨਕ ਪਾਤੇ ਵਿਸਰਾਮ ਹੈ, ਨਿਗੁਰਿਆ ਪਾਤੇ ਯਮਕ ਲਾ ਦੇਣੀ ਹੈ। ਨਿਗੁਰਿਆ ਗੁਣ ਨਾਹੀ ਕੋਏ। ਮੋਹ ਫੇਰਿਆ ਮੋਹ ਝੂਠਾ ਹੋਏ। ਮਹੱਲਾ ਪਹਿਲਾ। ਨਾਨਕ ਚੁਲੀਆ ਸੁੱਚੀਆ ਜੇ ਭਰ ਜਾਣੈ ਕੋਏ। ਇਹ ਚੁੱਲੀਆ ਪੋਲਾ ਹੀ ਬੋਲਣਾ, ਬਿੰਦੀ ਨਹੀਂ ਲਾਉਣੀ। ਨਾਨਕ ਚੁੱਲੀਆ ਸੁੱਚੀਆ ਜੇ ਭਰ ਜਾਣੈ ਕੋਏ। ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਜਤ ਹੋਏ। ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ। ਰਾਜੇ ਚੁਲੀ ਨਿਆਵ ਕੀ ਪੜਿਆ ਸੱਚ ਧਿਆਨ। ਪਾਣੀ ਚਿੱਤ ਨ ਧੋਪਈ ਮੁਖ ਪੀਤੈ ਤਿਖ ਜਾਏ। ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ। ਪੌੜੀ। ਨਾਇ ਸੁਣਿਐ ਸਭ ਸਿੱਧ ਹੈ ਰਿੱਧ ਪਿਛੈ ਆਵੈ। ਨਾਇ ਸੁਣਿਐ ਨੌ ਨਿਧ ਮਿਲੈ ਮਨ ਚਿੰਦਿਆ ਪਾਵੈ। ਨਾਇ ਸੁਣਿਐ ਸੰਤੋਖ ਹੋਏ ਕਵਲਾ ਚਰਨ ਧਿਆਵੈ। ਨਾਇ ਸੁਣਿਐ ਸਹਿਜ ਊਪਜੈ ਸਹਜੇ ਸੁਖ ਪਾਵੈ। ਗੁਰਮਤੀ ਨਾਉ ਪਾਈਐ ਨਾਨਕ ਗੁਣ ਗਾਵੈ।
ਸ਼ਲੋਕ ਮਹੱਲਾ ਪਹਿਲਾ। ਦੁਖ ਵਿੱਚ ਜੰਮਣ ਦੁਖ ਮਰਨ ਦੁਖ ਵਰਤਨ ਸੰਸਾਰ। ਦੁਖ ਦੁਖ ਅੱਗੇ ਆਖੀਐ ਪੜ ਪੜ ਕਰਹਿ ਪੁਕਾਰ।
ਦੁਖ ਕੀਆ ਪੰਡਾ ਖੁੱਲੀਆ, ਸੁਖ ਨਾ ਨਿਕਲਿਓ ਕੋਏ। ਦੁਖ ਵਿੱਚ ਜੀਉ ਜਲਾਇਆ, ਦੁਖੀਆ ਚੱਲਿਆ ਰੋਏ। ਨਾਨਕ ਸਿਫਤੀ ਰਤਿਆ, ਮਨ ਤਨ ਹਰਿਆ ਹੋਏ। ਦੁਖ ਕੀਆ ਅੱਗੀ ਮਾਰੀਐ, ਭੀ ਦੁਖ ਦਾਰੂ ਹੋਏ। ਮਹੱਲਾ ਪਹਿਲਾ। ਨਾਨਕ ਦੁਨੀਆ ਭਾਸ ਰੰਗ, ਪਸੂ ਹੂ ਭਾਸ ਖੇਹ।
ਨਾਨਕ ਇੱਥੇ ਯਮਕ ਲਾ ਦੇਣੀ ਹੈ। ਦੁਨੀਆ ਭਸ ਰੰਗ, ਭਸ ਦਰਮਿਆਨਾ ਜਿਹਾ ਬੋਲਣਾ, ਥੋੜਾ ਜਿਹਾ ਕੱਸ ਕੇ ਹੀ ਬੋਲਣਾ ਹੈ। ਨਾਨਕ ਦੁਨੀਆ ਭਸ ਰੰਗ, ਇੱਥੇ ਵਿਸਰਾਮ। ਭਸੂ ਹੂ ਭਸ ਖੇਹ।
ਪਸੋ ਭਸ ਕਮਾਵਣੀ, ਭੀ ਭਸ ਭਰੀਐ ਦੇਹ। ਜਾ ਜੀਉ ਵਿੱਚੋਂ ਕੱਢੀਐ, ਪਸੂ ਭਰਿਆ ਜਾਏ। ਅੱਗੇ ਲੇਖੈ ਮੰਗਿਐ, ਹੋਰ ਦਸੂਣੀ ਪਾਏ। ਪੌੜੀ। ਨਾਇ ਸੁਣਿਐ ਸੁਚ ਸੰਜਮੋ, ਨਾ ਜਮ ਨੇੜ ਨ ਆਵੈ। ਨਾਇ ਸੁਣਿਐ ਘਟ ਚਾਨਣਾ, ਅਨੇਰ ਗਵਾਵੈ।
ਆਨੇਰ ਗਵਾਵੈ।
ਨਾਇ ਸੁਣਿਐ ਆਪ ਬੁੱਝੀਐ, ਲਾਹਾ ਨਾਉ ਪਾਵੈ। ਨਾਇ ਸੁਣਿਐ ਪਾਪ ਕੱਟੀਐ, ਨਿਰਮਲ ਸੱਚ ਪਾਵੈ। ਨਾ ਨਾਨਕ ਨਾਇ ਸੁਣਿਐ ਮੁਖ ਉਜਲੇ।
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 ਤੇ ਉਜਲੇ ਹੀ ਹੈ, ਹਾਂਜੀ, ਉਜਲੇ ਹੀ ਹੈ।
ਨਾਨਕ ਨਾਇ ਸੁਣਿਐ ਮੁਖ ਉਜਲੇ, ਨਾਉ ਗੁਰਮੁਖ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।